ਓਏ ਦੇਖਿਆ ਰੱਬ ਦੇ ਰੰਗ? ਕਹਿੰਦੇ ਸੀ ਠੰਡ ਨਹੀਂ, ਠੰਡ ਨਹੀਂ, ਚਕਾ ਤੇ ਨਾ ਚੁੱਪੜੇ ਨੇ। ਓਏ ਇਹਦੇ ਰੰਗਾਂ ਦਾ ਪਤਾ ਹੀ ਨਹੀਂ, ਓਏ ਕਦੋਂ ਜਲ ਵਿੱਚ ਥਲ ਕਰਦੇ ਇਹ। ਓਏ ਹਾਂ ਓਏ ਵੱਡੇ ਵੀਰ, ਓਏ ਆਪਾਂ ਤਾਂ ਚਕਾ ਤੇ ਹਾਂ, ਤੇਰੇ ਨਾਲ ਨਾ ਦੇਖ ਲਾ। ਓਏ ਮੈਂ ਤਾਂ ਗੱਲ ਆਪਣੀ ਕਰਦਾ, ਇਹਨੂੰ ਤਾਂ ਨੀ ਕਹਿੰਦਾ। ਇਹ ਤਾਂ ਆਪਣੇ ਨਾਲੋਂ ਵੈਰਾਈਟੀ ਅੱਡਦੀ ਆ। ਨਾਲੇ ਵੈਰਾਈਟੀ ਤਾਂ ਵੈਰਾਈਟੀ, ਓਏ ਇਹਨੇ ਤਾਂ ਉਹ ਕਹਾਵਤ ਵੀ ਪੁੱਠੀ ਕਰਤੀ। ਆ ਕਿਹੜੀ? ਓਏ ਉਹੀ ਜਿਹੜੀ ਕਹਿੰਦੇ ਹੁੰਦੇ ਆ ਛੜੇ ਬੰਦੇ ਨੂੰ ਠੰਡ ਜ਼ਿਆਦੇ ਲੱਗਦੀ ਆ। ਇਹ ਤਾਂ ਪਤੰਦਰ ਪੋਹ ਦੇ ਮਹੀਨੇ ਵਿੱਚ ਪਜਾਮਾ ਗੋਡਿਆਂ ਤੇ ਕਰੀ ਫਿਰਦਾ। ਆਏ ਓਏ, ਉਹ ਤੁਸੀਂ ਮੈਨੂੰ ਕਿਉਂ ਮਾੜੀ ਨਿਗਾਹ ਨਾਲ ਦੇਖਦੇ ਰਹਿੰਦੇ ਹੋ? ਉਹ ਕਿਸੇ ਵੇਲੇ ਮੇਰੇ ਕੰਨੀ ਠੰਡੀ ਨਿਗਾਹ ਰੱਖ ਲਿਆ ਕਰੋ। ਹਰ ਵੇਲੇ ਤੁਹਾਡੀਆਂ ਅੱਖਾਂ ਵਿੱਚ ਮੈਂ ਹੀ ਰੜਕਦਾ ਰਹਿਣਾ ਗਾ। ਔਰ ਨਾਲੇ ਠੰਡ ਛੜੇ ਤੇ ਕੁਮਾਰੇ ਦਾ ਕੋਈ ਰੋਲ ਨਹੀਂ। ਇਹ ਤਾਂ ਉਹਨੂੰ ਲੱਗਦੀ ਆ ਜਿਹਨੂੰ ਕੋਈ ਟੈਨਸ਼ਨ ਨਾ ਹੋਵੇ, ਕੋਈ ਫਿਕਰ ਨਾ ਹੋਵੇ, ਵਿਹਲਾ ਰਹਿੰਦਾ ਹੋਵੇ। ਜਿਵੇਂ ਤੁਸੀਂ ਹੋ, ਲੋਕਾਂ ਨੇ ਜਮਾਂ ਵਿਹਲੇ ਕਰ ਰੱਖੇ ਆ, ਠੰਡ ਹੀ ਲੱਗੂ। ਇੱਧਰ ਮੇਰੇ ਕੰਨੀ ਦੇਖ ਲਓ, ਓ ਮੈਨੂੰ ਤਾਂ ਇੰਨੀਆਂ ਟੈਨਸ਼ਨਾਂ ਘੁਣੇ ਵਾਂਗੂ ਲੱਗੀਆਂ ਖੜੀਆਂ, ਠੰਡ ਕਿਵੇਂ ਲੱਗ ਜੂਗੀ?